ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੇ ਸੂਟ ਨੇ ਜਿਹੜੇ Tista ਬ੍ਰਾਂਡ ਦੇ ਸੂਟ ਲੈ ਕੇ ਆਏ ਆ, ਬਹੁਤ ਸੋਹਣੇ ਸੂਟ ਨੇ ਜੀ, ਸਾਰੇ ਬ੍ਰਾਂਡਡ ਪੀਸ ਨੇ Tista ਦੇ। ਤੇ ਜਿਹੜੇ ਇਹ ਸੂਟ ਨੇ ਜੀ, ਇਹਨਾਂ ਦੇ ਵਿੱਚ ਤੁਹਾਨੂੰ ਬਟਰ ਕਾਟਨ ਮਿਲੇਗੀ, ਕ੍ਰਸ਼ ਕਾਟਨ ਮਿਲੇਗੀ। ਇਹ ਸੂਟ ਤੁਹਾਡੇ ਕੋਲ ਪਹਿਲਾਂ ਵੀ ਗਏ ਹੋਏ ਨੇ ਬਹੁਤ ਵਾਰੀ ਤੇ ਸਾਰੇ ਇਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਤੁਹਾਨੂੰ ਸਭ ਨੂੰ ਪਤਾ ਜੀ, ਆਪਾਂ ਨੇ ਲਗਾਈ ਹੋਈ ਆ ਸੇਲ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਚੌਦਾਂ ਸੌ, ਪੰਦਰਾਂ ਸੌ ਤੇ ਸੋਲਾਂ ਸੌ ਦੀ ਰੇਂਜ ਵਾਲੇ ਸੂਟ ਨੇ ਇਹ ਸਾਰੇ ਮਿਕਸ। ਅੱਜ ਆਪਾਂ ਸਾਰੇ ਸੂਟ ਕੱਢਾਂਗੇ ਜੀ ਸਾਢੇ ਬਾਰਾਂ ਸੌ ਦੇ, ਵਿਦਆਊਟ ਦੁਪੱਟਾ ਸੂਟ ਨੇ, ਬਟ ਇਹ ਸੂਟ ਬ੍ਰਾਂਡਡ ਨੇ, ਰਾਇਲ ਲੁੱਕ ਦੇ ਸੂਟ ਹੁੰਦੇ ਆ ਤੇ ਸਰਦਾਰੀ ਦੇ ਸੂਟ ਹੁੰਦੇ ਨੇ ਸਾਰੇ। ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਇੱਕ ਨੰਬਰ ਦੇਣੀ ਹੈ ਜੀ ਅਸੀਂ ਤੁਹਾਨੂੰ। ਸਭ ਤੋਂ ਪਹਿਲਾਂ ਕ੍ਰਸ਼ ਟਿਸ਼ੂ ਤੇ, ਸੌਰੀ, ਕ੍ਰਸ਼ ਕਾਟਨ ਤੇ ਹੀ ਦਿਖਾ ਦਈਏ ਸੂਟ। ਇਹ ਕ੍ਰਸ਼ ਕਾਟਨ ਆ ਜੀ, ਬਹੁਤ ਪਸੰਦ ਕੀਤਾ ਸੀ ਸਭ ਨੇ। ਸਟੱਫ ਵੀ ਬਹੁਤ ਸੋਹਣਾ ਹੈ, ਇਹਨੂੰ ਤੁਸੀਂ ਵਾਸ਼ ਕਰੀ ਜਾਓ ਤੇ ਪਾਈ ਜਾਓ। ਇਹ ਹੈਗਾ ਜਿੱਦਾਂ ਆਪਣੀ ਪਾਰਟੀ ਵੇਅਰ ਸੂਟ ਆਉਂਦੇ ਹੁੰਦੇ ਆ ਪਿਓਰ ਵਾਲੇ, ਕ੍ਰਸ਼ ਦਾ ਸਟੱਫ ਹੁੰਦਾ, ਬਟ ਇਹ ਕਾਟਨ ਹੈ, ਕ੍ਰਸ਼ ਬਿਨਾਂ ਲਾਈਨਿੰਗ ਤੋਂ ਸੂਟ ਬਣਨੇ ਵਾਲਾ ਜੀ ਇਹ। ਤੇ ਨਾਲ ਪਿਓਰ ਕਾਟਨ ਦੀ ਇਹਨਾਂ ਦੇ ਨਾਲ ਸਲਵਾਰਾਂ ਨੇ, ਢਾਈ ਮੀਟਰ ਦੀ ਸਲਵਾਰ ਰਹੇਗੀ, ਢਾਈ ਮੀਟਰ ਦੀ ਸ਼ਰਟ ਰਹੇਗੀ। ਕ੍ਰਸ਼ ਕਾਟਨ ਸਾਢੇ ਬਾਰਾਂ ਸੌ ਅੱਜ ਦੀ ਵੀਡੀਓ ਦਾ ਪ੍ਰਾਈਸ ਆ ਤੇ ਸ਼ਿਪਿੰਗ ਅਲੱਗ ਤੋਂ ਰਹੇਗੀ। ਠੀਕ ਹੈ ਜੀ। ਕਲਰ ਬਹੁਤ ਸੋਹਣੇ ਸੋਹਣੇ ਆ, ਸੇਮ ਹੀ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਸੇਮ ਡਿਜ਼ਾਈਨ 'ਚ। ਜਿਹੜਾ ਨੈਕਸਟ ਡਿਜ਼ਾਈਨ ਆ, ਉਹ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਠੀਕ ਹੈ, ਇਹਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ, ਇਹ ਵਾਲੀ ਸਲਵਾਰ ਹੈਗੀ ਇਹਦੇ ਵਿੱਚ। ਠੀਕ ਹੈ ਜੀ, ਪਿਓਰ ਕਾਟਨ ਦੀਆਂ ਸਲਵਾਰਾਂ ਏ ਤੇ ਬਿਨਾ ਲਾਈਨਿੰਗ ਤੋਂ ਸੂਟ ਬਣਨਗੇ, ਪ੍ਰਿੰਟਿੰਗ ਤਾਂ ਇੱਕ ਤੋਂ ਇੱਕ ਆ। ਇਹ ਹੈਗੇ ਨੇ ਕ੍ਰਸ਼ ਕਾਟਨ ਦੇ ਸੂਟ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆ। ਦੁਪੱਟੇ ਤੁਹਾਡੇ ਪਾਸ ਘਰ ਪਏ ਨੇ, ਤੁਸੀਂ ਇੱਕ ਆਪਣੇ ਗੈਸਟ ਨਾਲ ਲੈ ਸਕਦੇ ਹੋ ਵੀ ਸਾਡਾ ਕੋਈ ਦੁਪੱਟਾ ਮੈਚਿੰਗ ਹੋ ਜਾਏਗਾ, ਤੇ ਤੁਸੀਂ ਉੱਦਾਂ ਲੈ ਸਕਦੇ ਹੋ, ਜਾਂ ਫਿਰ ਤੁਹਾਨੂੰ ਕੋਈ ਕਲਰ ਜਾਂ ਡਿਜ਼ਾਈਨ ਸੋਹਣਾ ਲੱਗ ਰਿਹਾ, ਤੁਸੀਂ ਉਸ ਤਰ੍ਹਾਂ ਵੀ ਲੈ ਸਕਦੇ ਹੋ। ਬਹੁਤ ਪਿਆਰੀ ਕਾਟਨ ਆ। ਸੂਟ ਹੈਗੇ ਨੇ ਜੀ ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਤੱਕ ਦੇ, ਜਿਹੜੇ ਅਸੀਂ ਤੁਹਾਨੂੰ ਸਾਢੇ ਬਾਰਾਂ ਸੌ ਚ ਦੇ ਰਹੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਰਿਆਂ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਆ। ਇਹ ਸੀਗੇ ਸਾਰੇ ਕ੍ਰਸ਼ ਕਾਟਨ ਦੇ ਸੂਟ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਦੇਣਾ ਤੇ ਬਹੁਤ ਸੋਹਣਾ ਸੋਹਣਾ ਸਟੱਫ ਦੇਣਾ ਜੀ।
ਚਾਰ ਸੌ ਰੁਪਏ ਮੀਟਰ ਵਾਲਾ ਸਟੱਫ ਹੈ। ਹੈ ਤਾਂ ਦੇਖਣ ਨੂੰ ਸਿੰਪਲ ਕਾਟਨ ਦਾ ਸੂਟ ਹੈ ਜੀ, ਬਿਲਕੁਲ ਸਿੰਪਲ ਜਿਹਾ, ਜਿੱਦਾਂ ਕਹਿ ਦਿੰਦੇ ਪ੍ਰਿੰਟਡ ਸੂਟ ਹੈ ਕਾਟਨ the. But ਇਹ ਮਤਲਬ ਜਿਹੜੇ ਪਾਉਂਦੇ ਉਹਨਾਂ ਨੂੰ ਪਤਾ ਹੁੰਦਾ ਥੋੜ੍ਹਾ ਜਿਹਾ ਬ੍ਰਾਂਡ ਦਾ ਵੀ ਬਹੁਤ ਜ਼ਿਆਦਾ ਫਰਕ ਹੁੰਦਾ। ਵੈਸੇ ਵੀ Tista ਬ੍ਰਾਂਡ ਤਾਂ ਇੱਕ ਨਾਮ ਹੀ ਕਾਫੀ ਆ, ਠੀਕ ਹੈ। ਬਹੁਤ ਸੋਹਣੇ ਸੂਟ ਨੇ ਜੀ ਤੇ ਪਲੇਨ ਸਲਵਾਰ ਆ, Tista ਦਾ ਸੂਟ ਰਹੇਗਾ ਇਹ। ਪ੍ਰੋਪਰ ਸਟੈਂਪ ਦੇ ਨਾਲ ਤੁਹਾਨੂੰ ਪਿਓਰ ਕਾਟਨ ਮਿਲ ਜੇਗੀ Tista ਦੇ। ਇਹਦੇ ਵਿੱਚ ਕਲਰ ਸੂਟ ਇਹ ਵਾਲੇ Tista ਵਾਲੇ ਸੀਗੇ ਜੀ ਆਪਣੇ ਸਤਾਰਾਂ ਸੌ ਵਾਲੇ ਸੂਟ। ਇਹਨਾਂ 'ਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ। ਹਰੇਕ ਸੂਟ ਦੇ ਉੱਪਰ ਸਟੈਂਪ ਲੱਗੀ ਹੋਏਗੀ, ਇਹ ਨਹੀਂ ਹੈਗਾ ਕਿ ਕੋਈ ਵੀ ਚੱਕ ਕੇ ਅਸੀਂ ਪ੍ਰਿੰਟਡ ਸੂਟ ਤੁਹਾਨੂੰ Tista ਦਾ ਕਹਿ ਕੇ ਸੇਲ ਕਰ ਦਈਏ। ਇਹ ਹੈਗਾ ਬਹੁਤ ਸੋਹਣਾ ਜਿਹਾ ਕਲਰ ਹੈ ਜੀ, ਗ੍ਰੇਸ਼ ਬਲੂ ਕਲਰ ਹੈ ਇਹ, ਜਿਹੜਾ ਡਾਰਕ ਜਿਹਾ ਕਲਰ ਹੁੰਦਾ, ਸੁਰਮੀ ਜਿਹਾ ਬੋਲ ਦਿੰਦੇ ਆ। ਪ੍ਰਿੰਟ ਸ਼ਰਟ ਆ ਬਹੁਤ ਪਿਆਰੀ ਜੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹਦੇ ਵਿੱਚ ਇਹ ਲਾਈਟ ਗ੍ਰੇ ਕਲਰ ਆ ਇੱਕ, ਤੇ ਇੱਕ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਬਰਾਊਨ ਜਿਹਾ ਸ਼ੇਡ ਮਿਲ ਜਾਏਗਾ। ਕਲਰ ਬਹੁਤ ਪਿਆਰੇ ਪਿਆਰੇ ਆ, ਸਟੱਫ ਬਹੁਤ ਜ਼ਿਆਦਾ ਸੌਫਟ ਆ, ਨਾਮ ਹੀ ਕਾਫੀ ਆ ਬਸ, ਸਟੱਫ ਬਾਰੇ ਬਹੁਤਾ ਦੱਸਣ ਦੀ ਜ਼ਰੂਰਤ ਨਹੀਂ ਆ, ਠੀਕ ਹੈ। ਨੈਕਸਟ ਹੈਗਾ ਜੀ ਇਹ ਲਾਈਨਾਂ ਦੇ ਉੱਪਰ, ਸਟੱਫ ਸੇਮ ਰਹੇਗਾ, Tista ਬ੍ਰਾਂਡ ਹੀ ਰਹੇਗਾ ਜੀ, ਤੇ ਨਾਲ ਮੈਰੂਨ ਕਲਰ ਦੀਆਂ ਸਲਵਾਰਾਂ ਇਹਨਾਂ ਦੇ, ਠੀਕ ਹੈ। ਤੇ ਨਾਲ ਹੈਗਾ ਜੀ ਇਹਦੇ second colour option. Branded suit ਨੇ, ਬਾਰਾਂ ਸੌ ਪੰਜਾਹ ਦੀ ਰੇਂਜ ਫੁੱਲ ਡਿਸਕਾਊਂਟ ਤੇ ਤੁਹਾਨੂੰ ਅਸੀਂ ਦੇ ਰਹੇ ਹਾਂ। ਐਸਕੇ ਦਾ ਸੂਟ ਹੈ ਜੀ, ਕਾਟਨ ਦੀ ਸਲਵਾਰ ਸਲਵਾਰ ਹੈ ਜੀ, ਤੇ ਬਹੁਤ ਪਿਆਰੀ ਜੀ ਇਹ ਕਾਟਨ ਦੀ ਹੈਗੀ ਹੈ ਸ਼ਰਟ, ਠੀਕ ਹੈ ਜੀ। ਸੂਟ ਦਾ ਪ੍ਰਾਈਸ ਸੀਗਾ ਪੰਦਰਾਂ ਸੌ, ਜਿਹੜਾ ਸੂਟ ਅਸੀਂ ਤੁਹਾਨੂੰ ਅੱਜ ਸਾਢੇ ਬਾਰਾਂ ਸੌ 'ਚ ਦੇ ਰਹੇ ਹਾਂ। ਇਹ ਦੋ ਦੋ ਸੂਟ ਨੇ ਜੀ, ਇਹ ਸੂਟ ਤੁਹਾਨੂੰ ਦੋ ਮਿਲ ਜਾਣਗੇ, ਕਿਸੇ ਨੇ ਸੇਮ ਇੱਕੋ ਹੀ ਘਰ 'ਚ ਲੈਣੇ ਹੁੰਦੇ ਆ, ਕਿਉਂਕਿ ਇਹ ਹੈਗਾ ਇਹ ਓਕੇ। ਇਹ ਢਾਈ ਮੀਟਰ ਦਾ, ਢਾਈ ਢਾਈ ਮੀਟਰ ਦੀ ਸ਼ਰਟ ਤੇ ਸਲਵਾਰ ਪੂਰੀ ਆ, ਠੀਕ ਹੈ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਪ੍ਰਿੰਟ ਇਹਦਾ, ਇਹ ਸਿੰਗਲ ਸੂਟ ਆ। ਤੇ ਜਿਹੜਾ ਇਹ ਵਾਲਾ ਸੂਟ ਆ ਮਸਟਰਡ, ਇਹਦਾ ਆਲ ਓਵਰ ਪ੍ਰਿੰਟਡ ਸੂਟ ਕੋਈ ਲੈ ਗਿਆ ਸੀ, ਤੇ ਸਿੰਪਲ ਇਹ ਕਾਟਨ ਦਾ ਪਲੇਨ ਸੂਟ ਆ। ਇਹ ਵੀ ਤੁਹਾਨੂੰ ਇਸੇ ਹੀ ਰੇਟ 'ਚ ਦੇ ਦਾਂਗੇ ਜੀ, ਸੇਮ ਹੀ ਬ੍ਰਾਂਡ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਠੀਕ ਹੈ ਜੀ। ਨੈਕਸਟ ਇਹ ਕ੍ਰਸ਼ ਦੇ ਉੱਪਰ ਆ, ਜਿਹੜਾ ਤੁਹਾਨੂੰ ਪਹਿਲਾਂ ਕ੍ਰਸ਼ ਕਾਟਨ ਦਿਖਾਈ ਆ, ਉਹੀ ਸੂਟ ਨੇ ਜੀ ਕ੍ਰਸ਼ ਦੇ, ਬਲੈਕ ਸਲਵਾਰ ਦੇ ਨਾਲ ਆ, ਠੀਕ ਹੈ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ। ਇੱਕ ਬਲੈਕ ਕਲਰ ਦੇ ਵਿੱਚ ਕ੍ਰਸ਼ ਕਾਟਨ ਦੇ ਉੱਪਰ ਇਹ ਵਾਲਾ ਡਿਜ਼ਾਈਨ ਆ ਜਾਏਗਾ। ਦੋ ਡਿਜ਼ਾਈਨ ਨੇ, ਦੋਨਾਂ ਦੇ ਨਾਲ ਬਲੈਕ ਕਲਰ ਦੀ ਸਲਵਾਰ ਆ, ਬਹੁਤ ਪਿਆਰੇ ਜਿਹੇ ਸੂਟ ਨੇ। ਨੈਕਸਟ ਦੇਖੋ ਜੀ ਪ੍ਰਿੰਟ Tista ਦਾ ਸੂਟ ਰਹੇਗਾ, Tista ਬ੍ਰਾਂਡ ਬਹੁਤ ਵਧੀਆ ਬ੍ਰਾਂਡ ਆ। ਇਹ ਹੈਗਾ ਜੀ, ਇਹਦੇ ਨਾਲ ਵੀ ਤੁਹਾਨੂੰ ਬਲੈਕ ਕਲਰ ਦੀ ਸਲਵਾਰ ਮਿਲੇਗੀ ਤੇ ਸ਼ਰਟ ਦਾ ਸਟੱਫ ਵੀ ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ। ਦੇਖੋ ਜੀ, ਇਹ ਵੀ Tista ਤੇ ਹੀ ਆ ਤੇ ਇਹ ਸੂਟ ਦੀ ਸਲਵਾਰ ਇਹ ਪਲੇਨ ਕਲਰ 'ਚ ਇੱਦਾਂ ਪਿੰਕ ਸਟੋਨ ਤੇ ਆ ਜਾਏਗੀ। ਕਲਰ ਬਹੁਤ ਸੋਹਣੇ ਆ ਸੂਟਾਂ ਦੇ, ਪ੍ਰਿੰਟ ਬਹੁਤ ਸੋਹਣੇ ਆ। ਦੁਪੱਟੇ ਤੁਹਾਡੇ ਪਾਸ ਹੈਗੇ ਆ ਤਾਂ ਤੁਸੀਂ ਉੱਦਾਂ ਮੈਚ ਕਰ ਲਿਓ, ਸਾਤੋਂ ਤੁਸੀਂ ਡਾਈ ਕਰਵਾ ਕੇ ਮੰਗਾਣੇ ਆ ਦੁਪੱਟੇ ਤਾਂ ਅਸੀਂ ਨਾਲ ਡਾਈ ਕਰਕੇ ਭੇਜ ਦਾਂਗੇ। ਉਹਦੇ ਵਾਸਤੇ ਸਾਨੂੰ ਦੋ ਤਿੰਨ ਦਿਨ ਲੱਗਦੇ ਹੁੰਦੇ ਆ, ਕਿਉਂਕਿ ਅਸੀਂ ਡਾਈ ਕਰਨਾ ਪਹਿਲਾਂ ਭੇਜਦੇ ਹਾਂ ਜੀ, ਫਿਰ ਮੰਗਵਾਉਂਦੇ ਹਾਂ। ਬਹੁਤ ਸੋਹਣਾ ਸੂਟ ਆ ਇਹ ਵੀ, ਕਲਰ ਪ੍ਰਿੰਟ ਹੀ ਬਹੁਤ ਸੋਹਣਾ। ਆਹ ਦੇਖੋ ਜੀ ਕਲਰ, ਬਹੁਤ ਸੋਹਣੇ ਜਿਹੇ ਕਲਰ ਦੇ ਨਾਲ ਕੋਈ ਮਰਜ਼ੀ ਪਾ ਲਵੇ ਜੀ। ਹੁਣ ਇਹ ਵਾਲੇ ਪ੍ਰਿੰਟ ਨੂੰ ਜਿਹੜਾ ਕੋਈ ਮਰਜ਼ੀ ਪਾ ਲਵੇ, ਚਾਹੇ ਕੋਈ ਏਜਡ ਪਾ ਲਵੇ, ਚਾਹੇ ਕੋਈ ਗਰਲਿਸ਼ ਲੁੱਕ ਦਾ ਸੂਟ ਬਣਾ ਲਵੇ, ਉਹਦਾ ਹੀ ਬਣਿਆ ਹੋਇਆ ਸੋਹਣਾ ਲੱਗੇਗਾ ਸੂਟ। ਕਲਰ ਹੀ ਬਹੁਤ ਸੋਹਣਾ ਤੇ ਉੱਪਰੋਂ ਪ੍ਰਿੰਟ ਵੀ ਬਹੁਤ ਪਿਆਰਾ। ਕਿਸੇ ਓਲਡ ਦੇ ਪਾਇਆ ਹੋਇਆ, ਏਜਡ ਦੇ ਪਾਇਆ ਹੋਇਆ ਤਾਂ ਓਵਰ ਨਹੀਂ ਲੱਗੇਗਾ ਪ੍ਰਿੰਟ। ਗਰਲਿਸ਼ ਤੇ ਪਾਇਆ ਹੋਇਆ ਉਹਦੇ ਵੀ ਬਹੁਤ ਸੋਹਣਾ ਲੱਗੇਗਾ। ਇਹ ਹੈਗੀ ਹੈ ਜੀ ਪਲੇਨ ਜੀ ਸਲਵਾਰ, ਕਲਰ ਬਹੁਤ ਸੋਹਣਾ ਹੈ ਤੇ ਸੂਟ ਦੀ ਪ੍ਰਿੰਟਿੰਗ ਦੇਖਿਓ। ਹੁਣ ਕਿਸੇ ਨੂੰ ਫੁੱਲਾਂ ਵਾਲੇ ਪ੍ਰਿੰਟ ਪਸੰਦ ਆ ਤਾਂ ਇਹ ਦੇਖੋ ਜੀ ਕਿੰਨਾ ਸੋਹਣਾ ਡਿਜੀਟਲ ਪ੍ਰਿੰਟ ਆ। ਪ੍ਰਿੰਟਿੰਗ ਤਾਂ ਇੱਕ ਨੰਬਰ ਆ। ਦੋਨਾਂ ਪ੍ਰਿੰਟਾਂ 'ਚ ਫਰਕ ਹੈ। ਕਿਸੇ ਨੂੰ ਫੁੱਲਾਂ ਵਾਲਾ ਪਸੰਦ ਆ ਤੁਸੀਂ ਇੱਦਾਂ ਦੀ ਚੋਇਸ ਕਰ ਸਕਦੇ ਹੋ, ਜਿਨ੍ਹਾਂ ਨੂੰ ਜਮੈਟਰੀ ਫੁੱਲ ਨਹੀਂ ਪਸੰਦ ਤਾਂ ਕੁਛ ਇੱਦਾਂ ਦਾ ਪਸੰਦ ਕਰ ਸਕਦੇ ਹੋ। ਬਾਰਾਂ ਸੌ ਪੰਜਾਹ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ ਤੇ ਨਾਲ ਤੁਹਾਨੂੰ ਦੇ ਰਹੇ ਹਾਂ ਜੀ ਅਸੀਂ ਇਹ ਬਹੁਤ ਪਿਆਰੇ ਕਾਟਨ ਸ਼ਿਮਰ ਦੇ ਸੂਟ, ਜਿਹੜੇ ਅੱਜ ਦੀ ਵੀਡੀਓ ਦੇ ਸੂਟ ਦਿਖਾਏ ਆ। ਅਗਰ ਤਾਂ ਕਿਸੇ ਨੇ ਬਹੁਤ ਵਧੀਆ ਸੂਟ ਬਣਾਉਣਾ, ਮਤਲਬ ਲੇਸਾਂ ਵਗੈਰਾ ਲਗਵਾ ਕੇ ਜਾਂ ਵਰਕ ਵਗੈਰਾ ਕਰਾ ਕੇ, ਕਿਸੇ ਨੂੰ ਲੱਗਦਾ ਵੀ ਅਸੀਂ ਤਾਂ ਆਉਣ ਜਾਣ ਵਾਸਤੇ ਪਾਉਣਾ ਹੈ, ਤਾਂ ਕਿਸੇ ਨੇ ਲਾਈਨਿੰਗ ਲਗਵਾਉਣੀ ਹੈ ਲਗਵਾ ਲਿਓ, ਬਟ ਸਟੱਫ ਨੂੰ ਬਿਲਕੁਲ ਜ਼ਰੂਰਤ ਨਹੀਂ ਹੈਗੀ। ਇਹ ਹੈਗੀ ਆ ਜੀ ਇਹਨਾਂ ਦੇ ਨਾਲ ਬਹੁਤ ਸੋਹਣੀਆਂ ਜਿਹੀਆਂ ਸੌਫਟ ਜਿਹੀਆਂ ਸਲਵਾਰਾਂ ਕਾਟਨ ਦੀਆਂ ਤੇ ਸ਼ਿਮਰ ਕਾਟਨ ਦੀ ਹੈਗੀ ਆ ਸ਼ਰਟ। ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਇਹ ਸ਼ਿਮਰ ਕਾਟਨ ਦੀਆਂ ਸਲਵਾਰ ਸ਼ਰਟਾਂ ਨੇ ਤੇ ਪਲੇਨ ਸਲਵਾਰਾਂ ਨੇ ਇਹਨਾਂ ਦੇ ਨਾਲ। ਜਿਹੜਾ ਸਲਵਾਰ ਦਾ ਸਟੱਫ ਰਹੂਗਾ ਉਹ ਥੋੜ੍ਹਾ ਜਿਹਾ ਮਸਲੀਨ ਦੀ ਤਰ੍ਹਾਂ ਢਿਲਕਵਾਂ ਜਿਹਾ ਸਟੱਫ ਰਹੂਗਾ ਜੀ ਤੇ ਏਕੇ ਬ੍ਰਾਂਡ ਦੇ ਸੂਟ ਰਹਿਣਗੇ। ਇਹ ਵਾਲੇ ਸੂਟ ਵੀ ਵਿਦਆਊਟ ਦੁਪੱਟਾ ਸਤਾਰਾਂ ਸੌ ਪ੍ਰਾਈਸ ਤੇ ਸੀਗੇ, ਜਿਹੜੇ ਅਸੀਂ ਤੁਹਾਨੂੰ ਅੱਜ ਸਾਢੇ ਬਾਰਾਂ ਸੌ 'ਚ ਦੇ ਰਹੇ ਹਾਂ। ਪ੍ਰਿੰਟਿੰਗ ਦੇਖ ਲਓ। ਇਹਨਾਂ ਦੇ ਸਲਵਾਰ ਦੇ ਪੌਂਚਿਆਂ ਤੇ ਵਰਕ ਕਰਵਾ ਸਕਦੇ ਹੋ ਤੁਸੀਂ, ਜਾਂ ਫਿਰ ਆਪਣੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦਾ ਸੂਟ ਨੂੰ ਸਟਾਈਲ ਦੇ ਸਕਦੇ ਹੋ। ਏ ਲਾਈਨ 'ਚ ਬਣਾ ਸਕਦੇ ਹੋ।
ਠੀਕ ਹੈ ਜੀ, ਪ੍ਰਿੰਟ ਦੇਖਿਓ ਜੀ ਸੂਟ ਦਾ। ਮਤਲਬ ਜਿਹੜੇ ਇਹ ਸੂਟ ਨੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਸ਼ਿਮਰ ਦੇ ਵਿੱਚ, ਇਹ ਸੂਟ ਨਾ ਜਦੋਂ ਤੁਸੀਂ ਪਾਓਗੇ ਇਹਦੀ ਫਿਟਿੰਗ ਬਿਲਕੁਲ ਕਰੇਪ ਦੀ ਲੁੱਕ ਦੇਵੇਗੀ, ਬਹੁਤ ਸੋਹਣੀ ਫਿਟਿੰਗ ਆਉਣੇ ਵਾਲੀ ਆ। ਇਹਦੇ ਨਾਲ ਜਿਹੜਾ ਸਲਵਾਰ ਦਾ ਕਲਰ ਆ, ਓਕੇ, ਇਹ ਵਾਲਾ ਸੂਟ ਆਲ ਓਵਰ ਰਹੂਗਾ ਜੀ। ਇਹ ਸਾਢੇ ਤਿੰਨ ਮੀਟਰ ਦੇ ਪਨੇ ਵਾਲਾ, ਸੌਰੀ, ਸਾਢੇ ਤਿੰਨ ਮੀਟਰ ਦਾ ਸੂਟ ਹੁੰਦਾ ਤੇ ਵੱਡੇ ਪਨੇ ਦਾ ਸੂਟ ਹੈ, ਇੱਕੋ ਹੀ ਸੂਟ ਹੈ ਇਹ। ਹੁਣ ਇਹ ਸੂਟ ਦਾ ਪ੍ਰਿੰਟ ਦੇਖ ਲਓ, ਬਲੈਕ ਪ੍ਰਿੰਟ ਹੈ ਇਹਦਾ ਤੇ ਇਹਦੀ ਸਲਵਾਰ ਵੀ ਪ੍ਰਿੰਟਡ ਆ ਐਦਾਂ। ਇਹ ਕਾਟਨ ਦੀ ਸਲਵਾਰ ਆ, ਬਿਲਕੁਲ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਸਲਵਾਰ ਨੂੰ ਤਾਂ। ਦੇਖੋ ਜੀ ਨੈਕਸਟ, ਇਹ ਵੀ ਸਾਢੇ ਤਿੰਨ ਮੀਟਰ ਦਾ ਸੂਟ ਰਹੇਗਾ ਬੜੇ ਪਨੇ ਦੇ ਵਿੱਚ ਤੇ ਇਹ ਸੂਟ ਵੀ ਤੁਹਾਨੂੰ ਆਲ ਓਵਰ ਮਿਲੇਗਾ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ ਹੈ। ਤੁਸੀਂ ਇਹਨਾਂ ਨੂੰ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਸਾਰੇ ਸੂਟਾਂ ਨੂੰ। ਅੱਗੇ ਤੁਹਾਡੀ ਚੁਆਇਸ ਹੋਏਗੀ ਜੀ ਤੁਸੀਂ ਸੂਟ ਨੂੰ ਕਿੱਦਾਂ ਸਟਿਚ ਕਰਵਾਉਣਾ। ਏ ਲਾਈਨ ਬਣਾ ਲਓ, ਕਲੀਆਂ ਵਾਲੇ ਬਣਾ ਲਓ, ਫਰੋਕ ਸੂਟ ਬਣਾ ਲਓ, ਉਹ ਤੁਹਾਡੀ ਚੁਆਇਸ ਆ ਜਾਂਦੀ ਆ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.